ਜੇਕਰ ਤੁਹਾਡੇ ਘਰ, ਦੁਕਾਨ ਜਾਂ ਫਿਰ ਦਫ਼ਤਰ ਦੇ ਵਿੱਚ ਏਸੀ ਧੜਾ ਧੜ ਚੱਲ ਰਹੇ ਹਨ ਤਾਂ ਧਿਆਨ ਨਾਲ ਦੇਖ ਲਵੋ ਅਤੇ ਸੁਣ ਲਵੋ ਇਹ ਵੀਡੀਓ, ਕਿਉਂਕਿ ਕਿਤੇ ਤੁਹਾਡਾ ਏਸੀ ਵੀ ਜੇਕਰ ਇੰਨੀ ਤਪਦੀ ਗਰਮੀ ਦੇ ਵਿੱਚ ਚਲਦਾ ਚਲਦਾ ਗਰਮ ਹੋ ਗਿਆ ਤਾਂ ਉਸ ਨੂੰ ਵੀ ਅੱਗ ਲੱਗ ਸਕਦੀ ਹੈ ਤੇ ਇਸ ਅੱਗ ਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਸ਼ਾਇਦ ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਹੈ। ਅਜਿਹੀ ਹੀ ਇਹ ਘਟਨਾ ਫਗਵਾੜਾ ਦੀ ਲੋਹਾ ਮੰਡੀ ਦੇ ਵਿੱਚ ਉਸ ਵੇਲੇ ਵਾਪਰ ਗਈ, ਜਿੱਥੇ ਕੱਪੜਿਆਂ ਦੇ ਡਬਲ ਸਟੋਰੀ ਸ਼ੋਰੂਮ ਦੇ ਵਿੱਚ ਉਸ ਵੇਲੇ ਭਿਆਨਕ ਅੱਗ ਲੱਗ ਗਈ, ਜਦੋਂ ਸ਼ੋਰੂਮ ਦੇ ਵਿੱਚ ਇੱਕ ਨਹੀਂ ਸਗੋਂ ਸ਼ੋਰੂਮ ਦੇ ਵਿੱਚ ਲੱਗੇ ਦੋ ਏਸੀਆਂ ਨੂੰ ਭਿਆਨਕ ਅੱਗ ਲੱਗ ਗਈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿਵੇਂ ਹੀ ਇਸ ਸ਼ੋਰੂਮ ਦੇ ਵਿੱਚ ਅੱਗ ਲੱਗੀ ਤਾਂ ਆਸ-ਪਾਸ ਦੇ ਦੁਕਾਨਦਾਰ ਵੀ ਇਕੱਠੇ ਹੋ ਗਏ ਅਤੇ ਇੰਨੀ ਜ਼ਿਆਦਾ ਹਫੜਾ ਦਫੜੀ ਮਚ ਗਈ ਕਿ ਵੇਖਦੇ ਹੀ ਵੇਖਦੇ ਇਸ ਘਟਨਾ ਦੀ ਖਬਰ ਪੂਰੇ ਇਲਾਕੇ ਦੇ ਵਿੱਚ ਅੱਗ ਵਾਂਗ ਫੈਲ ਗਈ। ਉਧਰ ਮੌਕੇ ਤੇ ਤੁਰੰਤ ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪਹੁੰਚੀਆਂ ਪਾਣੀਆਂ ਵਾਲੀਆਂ ਗੱਡੀਆਂ ਨੇ ਬੜੀ ਜ਼ਿਆਦਾ ਮੁਸ਼ੱਦਦ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ। ਸੋ ਇਹ ਵੀਡੀਓ ਵੇਖ ਕੇ ਇੱਕ ਗੱਲ ਦਾ ਅੰਦਾਜ਼ਾ ਤਾਂ ਲਗਾਇਆ ਜਾ ਹੀ ਸਕਦਾ ਹੈ ਕਿ ਇੰਨੀ ਜ਼ਿਆਦਾ ਗਰਮੀ ਵਿੱਚ ਜੇਕਰ ਤੁਹਾਡੇ ਸ਼ੋਰੂਮ ਦੇ ਵਿੱਚ ਏਸੀ ਚੱਲ ਰਿਹਾ ਹੈ ਤਾਂ ਤੁਸੀਂ ਵੀ ਸਾਵਧਾਨੀ ਜ਼ਰੂਰ ਵਰਤ ਲਵੋ। ਸਾਵਧਾਨੀ ਦਾ ਮਤਲਬ ਇਹੀ ਕਿਹਾ ਜਾ ਸਕਦਾ ਹੈ ਕਿ ਜੇਕਰ ਤੁਹਾਡੇ ਅ, ਘਰ ਲੱਗੀ ਕੋਈ ਵੀ ਮਸ਼ੀਨਰੀ ਚਲਦੀ ਚਲਦੀ ਗਰਮ ਹੋ ਰਹੀ ਹੈ ਤਾਂ ਉਸ ਨੂੰ ਥੋੜਾ ਸਮਾਂ ਬੰਦ ਕਰ ਦਿੱਤਾ ਜਾਵੇ ਤਾਂ ਜੋ ਮਸ਼ੀਨਰੀ ਠੰਡੀ ਹੋ ਜਾਵੇ ਅਤੇ ਅਜਿਹਾ ਨੁਕਸਾਨ ਨਾ ਹੋ ਸਕੇ।
ਜੀ ਆਪਣਾ?
ਜਸਵੰਤ ਲਾਲ ਮੰਗਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ?
ਭਗਤ ਦੀ ਹੱਟੀ ਤੋਂ ਦੁਕਾਨ ਦਾ ਨਾਂ ਆ।
ਹਾਂਜੀ।
ਏਸੀ ਗਰਮੀ ਕਰਕੇ ਗਰਮੀ ਕਰਕੇ ਏਸੀ ਫਟ ਗਏ।
ਕਿੰਨ
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ।
ਹਾਂਜੀ।
ਹਜੇ ਤਾਂ ਅਸੀਂ ਮਾਲ ਬਚਾ, ਸਾਡੀ ਜਾਨਾਂ ਜਾਨ ਮਾਲ ਸਾਡੀ ਬਚ ਗਈ ਸਭ ਦੇ, ਮੁੰਡਿਆਂ ਦੀ ਵੀ, ਸਾਡੇ ਸਭ ਦੇ।
ਇਹ ਹੋਇਆ ਕਿੱਦਾਂ ਜੀ, ਮਤਲਬ ਕਿ?
ਏਸੀ ਫਟ ਗਿਆ ਜ਼ਿਆਦਾ ਗਰਮੀ ਕਰਕੇ।
ਕਿੰਨੇ ਏਸੀ ਸੀਗੇ ਆਪਣੇ?
ਦੋ ਏਸੀ ਸੀ।
ਅੱਛਾ ਜੀ, ਦੋਨਾਂ ਨੂੰ ਅੱਗ ਪੈ ਗਈ?
ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੱਦਾਂ ਪਹੁੰਚ ਗਈ ਆ?
ਫਾਇਰ ਗੇਟ ਮੌਕੇ ਸੇ ਪਹੁੰਚ ਗਈ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈ ਫਾਇਰ ਗੇਟ ਦੀਆਂ।
ਤੇ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ?
ਹੁਣ ਠੀਕ ਹੈ, ਕਾਬੂ, ਅ- ਅੱਗ ਕਾਬੂ ਆ। ਫਾਇਰ ਗੇਟ ਨੇ ਪੂਰੀ ਹੈਲਪ ਕੀਤੀ ਜੀ।
ਸਰ, ਕੀ ਨਾਮ ਤੁਹਾਡਾ ਤੇ ਕੀ ਮਾਮਲਾ ਸਾਰਾ ਆਇਆ ਹੈ?
ਮੈਂ ਦੀਪਕ ਕੁਮਾਰ, ਫਾਇਰ ਬ੍ਰਿਗੇਡ ਫਗਵਾੜਾ ਤੋਂ ਸਰ। ਅੱਜ ਲਗਭਗ ਬਾਰਾਂ ਵੱਜ ਕੇ ਦਸ ਮਿੰਟ ਤੇ ਫਾਇਰ ਕਾਲ ਆਈ ਸੀਗੀ ਫਾਇਰ ਬ੍ਰਿਗੇਡ ਫਗਵਾੜਾ ਤੇ ਕਿ ਲੋਹਾ ਮੰਡੀ ਦੇ ਵਿੱਚ ਭਗਤ ਦੀ ਹੱਟੀ ਦੁਕਾਨ ਆ ਕੱਪੜੇ, ਉਹਦੇ ਵਿੱਚ ਅੱਗ ਲੱਗ ਗਈ। ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਆ ਕੇ ਦੇਖਿਆ, ਏਸੀ ਦੇ ਵਿੱਚ ਅੱਗ ਲੱਗੀ ਸੀਗੀ। ਪਾਣੀ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਜੀ?
ਦੋ ਗੱਡੀਆਂ ਲੱਗੀਆਂ ਪਾਣੀ ਦੀਆਂ ਤੇ ਹੁਣ ਅੱਗ ਕਾਬੂ ਹੈ ਜੀ।
ਕਿੰਨਾ ਕੁ ਟਾਈਮ ਲੱਗਾ ਜੀ ਅੱਗ ਬੁਝਾਉਣ ਨੂੰ?
ਲਗਭਗ ਇੱਕ ਡੇਢ ਘੰਟਾ ਲੱਗ ਗਿਆ ਜੀ।
ਤੇ ਕਿੰਨੇ ਲੋਕ ਸੀ ਇੱਥੇ, ਪਤਾ ਕੁਛ ਜੋ ਮੌਕੇ ਤੇ ਆਏ ਤੁਸੀਂ?
ਮੌਕੇ ਤੇ ਤਾਂ ਅਸੀਂ ਫਿਰ ਅੱਗ ਲਈ ਹੋ ਜਾਂਦਾ ਜੀ ਤੇ ਕਾਫੀ ਲੋਕ ਬਾਜ਼ਾਰ ਦੇ ਇੱਥੇ ਜਮ੍ਹਾਂ।
ਜਦੋਂ ਤੁਸੀਂ ਮੌਕੇ ਤੇ ਆਉਂਦੇ ਆ, ਜਦੋਂ ਤੁਹਾਨੂੰ ਕੋਈ ਪ੍ਰੋਬਲਮ ਮੁਸ਼ਕਲ ਆਉਂਦੀ ਹੋਵੇ?
ਸਾਡੀ ਮੇਨ ਪ੍ਰੋਬਲਮ ਤਾਂ ਹਰ ਵਾਰੀ ਬਾਜ਼ਾਰਾਂ ਦੇ ਵਿੱਚ ਬਿਜਲੀ ਦੀਆਂ ਤਾਰਾਂ ਜਿਹੜੀਆਂ ਬਹੁਤ ਨੀਵੀਆਂ ਹੈਗੀਆਂ, ਸਾਡੇ ਫਾਇਰ ਟੈਂਡਰ ਕਾਫੀ ਉੱਚੇ ਆ ਜੀ। ਉਹ ਤਾਰਾਂ ਕਰਕੇ ਸਾਨੂੰ ਥੋੜੀ ਮੁਸ਼ੱਕਤ ਕਰਨੀ ਪੈਂਦੀ ਆ ਜਮ੍ਹਾਂ ਹੋਏ ਸੀ।
ਲੋਕਾਂ ਵੱਲੋਂ ਹੈਲਪ ਹੈਲਪ ਮਿਲਦੀ ਆ?
ਲੋਕਾਂ ਵੱਲੋਂ ਕਈ ਹੈਲਪ ਵੀ ਕਰਦੇ ਆ, ਕਈ ਥੋੜੀ ਵਿੱਚ ਆ ਜਾਂਦੇ, ਜਦੋਂ ਫਿਰ ਕੰਮ 'ਚ ਥੋੜੀ ਵਿਘਨ ਵੀ ਪੈਂਦਾ ਗਾ ਜੀ।